પ્રશાસન રાજ પ્રશાસન રાજ પ્રશાસન રાજ પ્રશાસન રાજ પ્રશાસન ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਨੀਤ <strong>ਕਰਮਾ</strong> ਜੀ ਕਿਹੜੀ ਕਲੋਨੀ ਤੋਂ ਇਸ ਕਰਮਾ ਕਲੋਨੀ ਜੀ <strong>ਵਾਰਡ</strong> ਵਿੱਚ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਇੱਥੇ ਪਾਣੀ ਦੀ ਆ ਰਹੀ ਹੈ ਜੀ ਪਾਣੀ ਕਿੰਨੇ ਦਿਨ ਤੋਂ ਇੱਥੇ ਪਾਣੀ ਗੰਦਾ ਆ ਰਿਹਾ ਹੈ ਜੀ ਔਰ ਪਾਣੀ ਦੀ ਬੋਤਲ ਵੀ ਤੁਹਾਨੂੰ ਸ਼ੋਅ ਕੀਤੀ ਹੈਗੀ ਹੁਣੇ ਇੰਨਾ ਗੰਦਾ ਪਾਣੀ ਹੈ ਕਿ ਇੱਥੇ ਮਤਲਬ ਇਹਦੇ ਨਾਲ ਆਪਾਂ ਵੈਸੇ ਦੇਖਣ ਕੀ ਬਹੁਤ ਗੰਦਾ ਲੱਗਦਾ ਹੈ ਜੀ ਜੇ ਨਹੀਂ ਯੂਜ਼ ਕਰਾਂਗੇ ਤਾਂ ਬਹੁਤ ਜ਼ਿਆਦਾ ਸਮੱਸਿਆ ਆਣ ਵਾਲੀਆਂ ਜੀ ਬੱਚੇ ਫੇਰੇ ਇਸ ਪਾਣੀ ਨੂੰ ਜੇ ਹੋਣ ਦੀ ਸਮੱਸਿਆ ਹੋਰ ਕੋਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਸਕਦੀਆਂ ਸਾਨੂੰ ਇੱਕ ਹਫ਼ਤੇ ਤੋਂ ਅਸੀਂ ਜੂਝ ਰਹੇ ਹਾਂ ਇਸ ਪ੍ਰੋਬਲਮ ਤੋਂ ਕੋਈ ਕਿਸੇ ਨੇ ਕੋਈ ਸਰਕਾਰੀ ਦੇਖਣਾ ਸਮਾ ਕਰਨਾ ਪਿਆ ਜੀ ਹਾਂਜੀ ਬੱਚੇ ਬਿਮਾਰ ਹੈਗੇ ਆ ਜਿੱਥੇ ਦੋ ਤਿੰਨ ਬੱਚੇ ਹਲੋ ਹਸਪੀਟਲ ਗਏ ਸੀਗੇ ਹਸਪਟਲਾਈਜ਼ ਹੋਏ ਲੋਕਲ ਡਾਕਟਰ ਕੋਲ ਜਾ ਹੀ ਰਹੇ ਹੈ ਜੀ ਤੇ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਗਾਰਨੇ ਹੈ ਜੀ ਸਾਡੀ ਸਮੱਸਿਆ ਦਾ ਹੱਲ ਸਮਾਦਨ ਕੀਤਾ ਜਾਵੇ ਇਸ ਬਾਰੇ ਤੁਹਾਡੀ ਕੱਲ ਦੀ ਸਾਥ ਨਾਲ ਦੇ ਪਾਣੀ ਹਾਂਜੀ ਅਸੀਂ ਤਾਂ ਆਪਣੇ ਐਮਪੀ ਸਾਹਿਬ ਨੂੰ ਕਹਿੰਦੇ ਆ ਜੀ ਹੋਰ ਵੀ ਅੱਗੇ ਕਮੇਟੀ ਦੇ ਵਿੱਚ ਵੀ ਜਿਵੇਂ ਜਾਂਦੇ ਆ ਤਾਂ ਕੋਈ ਵੀ ਹੱਲ ਨਹੀਂ ਇਸ ਸਮੱਸਿਆ ਦਾ ਹੋ ਰਿਹਾ। ਕੀ ਕਹਿੰਦੇ ਕਮੇਟੀ ਵਾਲੇ? ਕੋਈ ਵੀ ਜਵਾਬ ਨਹੀਂ ਦਿੰਦੇ ਜੀ ਆਜਣੇ ਹਾਂਜੀ ਠੀਕ ਕਰ ਦਾਂਗੇ ਜੀ ਹੋ ਰਿਹਾ ਜੀ ਪਿੱਛੋਂ ਪਾਣੀ ਗੰਦਾ ਆ ਰਿਹਾ ਜੀ ਇਹ ਹੈ ਜੀ ਉਹ ਹੈ ਜੀ ਸਾਰੇ ਰਾਜਪੁਰੇ ਦੇ ਵਿੱਚ ਇਹ ਸਮੱਸਿਆ ਹੈ। ਦੀਪਕ ਜੀ ਹੈ ਜੀ। ਉਹਨਾਂ ਨਾਲ ਵੀ ਗੱਲ ਹੋਈ ਹੈ ਜੀ ਉਹ ਕਹਿੰਦੇ ਯਾਰ ਵੀ ਮੈਂ ਅੱਜ ਤੁਹਾਡੀ ਸਮੱਸਿਆ ਭੇਜ ਦਿੱਤੀ ਹੈ ਤੇ ਕੋਸ਼ਿਸ਼ ਕਰ ਰਹੇ ਕਹਿੰਦਾ ਮੈਂ ਅੱਗੇ ਪ੍ਰਸ਼ਾਸਨ ਤੁਹਾਡੀ ਕੰਨਾਂ ਦਾ ਨਹੀਂ ਸੁਣਾਈ ਕਰਦੇ। ਇਹ ਜੋ ਜਿੰਨਾ ਕਹਿੰਦਾ ਤਾਂ ਕੋਈ ਦਿਖਾ ਰਹੇ ਆ। ਹਾਂਜੀ। ਇਹਨਾਂ ਨੂੰ ਦੂਰੀ ਤੋਂ ਤਾਂ ਲਾਣਾ ਜਾਂ ਤੱਕਰ ਤੋਂ ਕੁਝ ਵੀ ਨਹੀਂ ਜੀ ਈਵਨ ਤਾਂ ਕਿ ਸਾਨੂੰ ਈਵਨ ਤਾਂ ਕਿ ਸਾਨੂੰ ਇਨੀ ਕ ਸਮੱਸਿਆ ਆਉਂ ਇਦੇ ਵਿੱਚ ਸਮੱਸਿਆ ਸਾਨੂੰ ਇਹ ਵੀ ਆਉਂਦੀ ਹੈ ਜੀ ਪਾਣੀ ਦਾ ਜਿਹੜਾ ਫਲੋ ਹੈਗਾ ਉਹ ਇੰਨਾ ਜ਼ਿਆਦਾ ਹੁੰਦਾ ਹੈ ਕਈ ਵਾਰ ਟੈਂਕੀਆਂ ਦੇ ਵਿੱਚ ਪਾਣੀ ਆਟੋਮੈਟਿਕਲੀ ਚਲਾ ਜਾਂਦਾ ਹੈ ਅਸੀਂ ਲੱਖ ਕੋਸ਼ਿਸ਼ ਕਰ ਲਈਏ ਜਿਹਦੇ ਨਾਲ ਕਿ ਅਸੀਂ ਉਸ ਫਿਰ ਪਾਣੀ ਸਾਨੂੰ ਮਜਬੂਰਨ ਵਾਸਤੇ ਸਾਨੂੰ ਪਤਾ ਹੀ ਨਹੀਂ ਹੁੰਦਾ ਪਾਣੀ ਯੂਜ਼ ਕਰੀਏ ਕਿਵੇਂ ਕਰੀਏ ਉਸ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਮੰਗ ਕੀ ਕਰਦੇ ਤੁਸੀਂ ਅਸੀਂ ਕਹੇ ਵੀ ਸਾਡਾ ਕੰਮ ਖੇਤ ਦੇ ਖੇਤ ਇਸ ਨੂੰ ਠੀਕ ਕੀਤਾ ਜਾਵੇ ਜੀ ਪਾਣੀ ਸਾਫ਼ ਤੋਂ ਖਰਾਬ ਹੈ ਜੀ ਕਿਉਂਕਿ ਬੇਸਿਕ ਨੀੜ ਹੈ ਹਰ ਇੱਕ ਪਾਣੀ ਤੋਂ ਬਿਨਾਂ ਸਰਦਾ ਹੀ ਨਹੀਂ ਕੋਈ ਜੀ ਕੀ ਨਾਂ ਹੈ ਤੁਹਾਡਾ ਜੀ ਮੇਰਾ ਨਾਮ ਮਰਤੀ ਪਾਲੂ ਆ ਕਿ ਦੇਵਿਸ਼ ਕਰਮਾ ਨਗਰ ਹੈ ਪੀਜ ਮਤਰੀ ਦੀ ਆ ਰਹੀ ਹੈ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਹੈ ਕੰਤ ਪਤਾ ਹੀ ਚਲੀ ਟੈਂਕੀ ਚ ਕਿੰਨਾ ਚਲਾ ਗਿਆ ਉਹ ਦਿਨ ਮੈਂ ਪੀਤਾ ਪੀਣ ਦੇ ਬਾਅਦ ਮੈਂ ਚਾਲ ਵੀ ਹਸਪੀਟਲ ਗਈਆਂ ਸਰਕਾਰੀ ਹਸਪੀਟਲ ਮੈਂ ਗੇਟ ਕੋਲ ਘਰ ਚੱਲਦਾ ਰਿਹਾ ਲੀਡ ਮੋਸ਼ਨ ਵੋਮਟਿੰਗ ਚੱਕਰ ਆਣਾ ਹੁਣ ਵੀ ਇਹ ਦਰਦੇ ਪਾਣੀ ਦੇ ਵਜੋਂ ਕਰਕੇ ਹੋਇਆ ਜੀ ਹਾਂਜੀ ਦੇਖੋ ਤੁਸੀਂ ਉਹ ਕੀ ਮੰਗ ਕਰਦੇ ਬਖਾ ਦਿੰਦੇ ਮੈਂ ਹੀ ਮੰਗ ਕਰਦੇ ਕਿ ਛੇਤੀ ਛੇਤੀ ਸਮੱਸਿਆ ਦਾ ਹੱਲ ਕੀਤਾ ਜਾਵੇ ਕਿ ਨਹੀਂ ਕਿ ਹੋਰ ਛੋਟੇ ਛੋਟੇ ਬੱਚੇ ਜਿਹੜੇ ਇਸ ਪਾਣੀ ਨੂੰ ਪੀਂਦੇ ਨੇ ਉਹ ਸਵਸਥ ਰਹਿਣਾ। ਵੀ ਤੁਸੀਂ ਇੱਕ ਜਿਹਨ ਗੰਦਾ ਪਾਣੀ ਪਿਲਾ ਰਹੇ ਹੋ। ਤੁਸੀਂ ਕੋਈ ਇਸ ਤਰ੍ਹਾਂ ਬੋਤਲ ਪਾਣੀ ਦੀ ਗੰਦੇਵਾਰੀ ਭਰ ਕੇ ਨਗਰ ਕੌਂਸਲ ਨੂੰ ਦਿਖਾਇਆ? ਹਾਂ ਜੀ ਦਿਖਾਇਆ। ਪਰ ਉਹਨਾਂ ਨੇ ਕੋਈ ਉਹ ਨਹੀਂ ਅਜੇ ਕੋਈ ਇਸ ਮਸਲੇ ਦਾ ਹੱਲ ਨਹੀਂ ਹੋਇਆ। ਕੋਈ ਇੱਥੇ ਬੰਦਾਂ ਥੋੜੀ ਜਿਹੀ ਫਸਟ ਤੋਂ ਉਹਨਾਂ ਆ ਕੇ ਆਂਦੀ ਨੇ ਕਹਿੰਦੇ ਨੇ ਗੱਟਰ ਸਾਬਸਰਾੰਗੇ ਦੇਖਾਂਗੇ ਕਿ ਚਲੇ ਜਾਂਦੇ ਨੇ ਉਹਦੇ ਪਰ ਕੋਈ ਧਣਾ ਹੋਇਆ ਨਹੀਂ। ਲੱਗਦਾ ਜੀ ਇਹ ਪਾਣੀ ਇਹ ਪਾਣੀ ਨਹੀਂ ਖੋ ਰਿਹਾ। ਇਸ ਸੀਰੀਅਸ ਤੇ ਨਹੀਂ ਲੱਗਦਾ ਇਹ ਲੱਗਦਾ ਜਿਵੇਂ ਗਟਰ ਦਾ ਪਾਣੀ ਹੁੰਦਾ ਨਹੀਂ ਸਮੈਲ ਆਂਦੀ ਹੈ ਅਗਰ ਤੁਸੀਂ ਬੋਟਲ ਬੋਲੋਗੇ ਤਾਂ ਸ਼ਾਇਦ ਤੁਸੀਂ ਖੜੇ ਵੀ ਨਹੀਂ ਹੋ ਪਾਓਗੇ ਮੇਰਾ ਨਾਮ ਦਲੀਪ ਸਿੰਘ ਹੈ ਜੀ ਜਿਹੜੀ ਕਲੋਨੀ ਤੋਂ ਦੇਵ ਨਗਰ ਘਰ ਹੈ ਜੀ ਮੇਰਾ ਸਾਹਮਣੇ ਤੇ ਕੀ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਸਾਡੀ ਕਲੋਨੀ ਨੂੰ ਇਹ ਜੀ ਇੱਥੇ ਸਭ ਤੋਂ ਜ਼ਿਆਦਾ ਪਾਣੀ ਦੀ ਪਾਣੀ ਦੀ ਤੇ ਸੀਵਰੇਜ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਚੱਲ ਰਹੀ ਜੀ ਕਿਉਂਕਿ ਮੈਨੂੰ 7 ਸਾਲ ਹੋ ਗਏ ਨੇ ਇੱਥੇ ਆਏ ਨੇ ਤੇ ਮੈਂ ਆਣ ਕੇ ਇੱਥੇ ਹੀ ਨੋਟ ਕੀਤਾ ਕਿ ਸਾਨੂੰ ਸਭ ਤੋਂ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ ਤੇ ਸੀਵਰੇਜ ਦੀ ਪ੍ਰੋਬਲਮ ਹੈ ਜਿਹੜੀ ਕਿ ਸਾਡੇ ਮਹੱਲੇ ਦੇ ਵਿੱਚ ਜਾਂ ਸਾਡੇ ਇੱਕ ਹਫਤੇ ਦੇ ਵਿੱਚ ਇੱਕ ਦੋ ਕੰਪਲੇਨ ਤਾਂ ਹੁੰਦੀ ਹੈ ਕਿਵਰੇਜ ਵਾਲੇ ਆਉਂਦੇ ਨੇ ਕਰਨ ਵਾਸਤੇ ਚਲੇ ਜਾਂਦੇ ਨੇ ਆਉਂਦੇ ਨੇ ਰਿਕਰਮੀਆਂ ਪ੍ਰੈਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਪਾਣੀ ਦੀ ਚੱਲ ਰਹੀ ਜੀ ਪਾਣੀ ਦੇ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਕਿ ਜਿਹੜੀ ਸਾਡੀ ਹਾਲ ਹੈ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ ਅਸੀਂ ਐਮਸੀ ਸਾਹਿਬ ਅੱਗੇ ਵੀ ਰਿਕੁਐਸਟ ਕੀਤੀ ਆ ਸਾਰਿਆਂ ਅੱਗੇ ਰਿਕੁਐਸਟ ਕੀਤੀ ਆ ਵੀ ਸਾਡੇ ਜਿਹੜਾ ਪਾਣੀ ਹੈ ਪਾਣੀ ਦੇ ਨਾਲ ਸਾਡੇ ਬੱਚਿਆਂ ਦੀ ਸਿਹਤ ਦੀ ਪ੍ਰੋਬਲਮ ਵੱਧ ਸਕਦੀ ਹੈ ਜਿਵੇਂ ਇੱਕ ਬੀਬੀ ਬਿਮਾਰ ਹੋ ਕੇ ਚਲੀ ਗਈ ਹੈ ਤੇ ਹੋਰ ਵੀ ਇਸ ਤਰ੍ਹਾਂ ਪਾਪਾ ਪਾਣੀ ਪੀਂਨੇ ਆ ਕਿੰਨੇ ਟਾਈਮ ਤੋਂ ਪਾਣੀ ਜਿਹੜਾ ਹੈ ਗੰਦੇ ਪਾਣੀ ਦੇ ਦੇਖੋ ਜੀ ਪਾਣੀ ਹੁਣ ਤਾਂ ਜਿਹੜਾ ਹੈ ਚਾਰ ਪੰਜ ਦਿਨ ਤੋਂ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਹੋ ਰਹੀ ਹੈ ਪਰ ਇਸ ਤੋਂ ਪਹਿਲਾਂ ਵੀ ਕਈ ਕੇਸ ਹੈਗੇ ਨੇ ਸਾਡੇ ਕੋਲ ਪਾਣੀ ਦੇ ਹਾਂਜੀ ਇਹ ਗੰਦਾ ਪਾਣੀ ਜਿਹੜਾ ਪੀਪੂਰ ਨੂੰ ਨਹੀਂ ਨਹੀਂ ਇਹ ਪੀਣ ਦੇ ਤਾਂ ਕਾਬਿਲ ਹੀ ਨਹੀਂ ਹੈਗਾ ਜੇ ਅਚਾਨਕ ਕੇਵਰੀ ਕੋਈ ਟੈਂਕੀ ਟੁੱਟ ਕੇ ਚੜ ਜਾਏ ਤਾਂ ਫਿਰ ਸਾਡੇ ਵਾਸਤੇ ਬੜਾ ਮੁਸ਼ਕਲ ਹੋ ਜਾਏ ਸਮਰਚੀ ਵਾਲ ਵੀ ਲੱਗੇ ਹੋਏ ਨੇ ਸਮਰਚੀ ਵਾਲ ਦੇ ਮੇਰਾ ਖਿਆਲ ਕੇ 50% ਵੀ ਨਹੀਂ ਹੋਣੀ ਜੀ ਪਾਣੀ ਫਿਰ ਇੱਕ ਬਿਜੜੇ ਘਰੋਂ ਲੈ ਕੇ ਆਉਂਦੇ ਨੇ ਜੀ ਪੀਨਮਲਾ ਪਾਣੀ ਜੂ ਦੇਖਣ ਦੇਣਾ ਟੂਟੀ ਦੇ ਵਿੱਚੋਂ ਜੀ ਤੁਸੀਂ ਮੈਨੂੰ ਦੱਸਤਾ ਮੈਂ ਤੁਹਾਨੂੰ ਦੱਸਤਾ ਕਿ ਗੰਦਾ ਪਾਣੀ ਆ ਰਿਹਾ ਹੈ ਤੇ ਉਹ ਫਿਰ ਆਪਾਂ ਇੱਕ ਬਿਜੜੇ ਕਰਜ ਵਿੱਚ ਟੈਂਕੀ ਭਰੀ ਹੈ ਜੀ ਕਿਹਦੇ ਕਰ ਦੋ ਟੈਂਕੀਆਂ ਨੇ ਉਹਨਾਂ ਕਰ ਦੋ ਬਾਟੀਆਂ ਪੀਣ ਵਾਸਤੇ ਲੈ ਆਉਂਦੀਆਂ ਪਾਣੀ ਦੇ ਵਿੱਚ ਪੀਣ ਵਾਸਤੇ ਆਪਣਾ ਗੁਜ਼ਾਰਾ ਕਰ ਲੈਂਦੇ ਪ੍ਰਸ਼ਾਸਨ ਨੂੰ ਕੋਈ ਚਾਇਤ ਦਿੱਤੀ ਪ੍ਰਸ਼ਾਸਨ ਦੇ ਆਸਵਾਸੀ ਪ੍ਰਸ਼ਾਸਨ ਨੇ ਅਜੇ ਤੱਕ ਸਾਨੂੰ ਕੋਈ ਆਸ਼ਵਾਸ਼ਣ ਨਹੀਂ ਦਿੱਤਾ ਜੀ ਅਸੀਂ ਪ੍ਰਸ਼ਾਸਨ ਅੱਗੇ ਇਹ ਹੀ ਬੇਨਤੀ ਕਰਨੇ ਆ ਕਿ ਸਾਡੀ ਜਿਹੜੀ ਬੇਨਤੀ ਨੂੰ ਜਲਦੀ ਜਲਦੀ ਹੱਲ